ਮੈਮ ਫੀਸ ਮੰਗਦੇ ਆ ਦੋਵਾਂ ਮਹੀਨਿਆਂ ਦੀ, ਤਾਂ ਕਰਕੇ ਫਿਰ ਖੜੇ ਕਰ ਦਿੰਦੇ ਆ।
ਫੀਸ ਮੰਗਦੇ ਆ? ਤੇ ਕੋਈ ਗੱਲ ਨਹੀਂ ਪੁੱਤ, ਫੀਸ ਆਪਾਂ ਪੇ ਕਰ ਹੀ ਦੇਣੀ ਆ। ਪਤਾ ਨਾ ਕੀ ਆ।
ਰਮਨ।
ਹਾਂਜੀ।
ਲਵਲੀ ਦੇ ਘਰ ਹੈ ਨਹੀਂ ਆ, ਫਿਰ ਇਧਰੋਂ ਹੋ ਕੇ ਚੱਲ ਚੱਲੇ।
ਚਲ ਆ ਜਾਓ ਇੱਧਰ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਆਹ ਚਲੋ, ਖੜਕਾ ਗੇਟ।
ਭਾਬੀ, ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਸੀ ਨਾ, ਉਹ ਹੁਣ ਇੱਕ ਦੋਵਾਂ ਦਿਨਾਂ ਦੇ ਵਿੱਚ ਨਾ ਰਿਸ਼ਤਾ ਪੱਕਾ ਕਰ ਦਈਏ। ਪੱਕਾ ਕੀ ਕਰਨਾ ਵਾ, ਵਿਆਹ ਕੇ ਤੇ ਕੁੜੀ ਲੈ ਆਈਏ ਘਰ, ਇਹਨਾਂ ਦਾ ਰੋਟੀ ਪਾਣੀ ਪੱਕੇ।
ਚੱਲ ਤੂੰ ਭੂਆ ਵਾਂ, ਤੂੰ ਹੀ ਕਰਨਾ ਗਾਂਹ ਹੋ ਕੇ ਕਰ ਲਾ ਹੁਣ ਜਿੱਦਾਂ ਹੁੰਦਾ ਵਾ।
ਲੈ ਦੱਸ ਭਾਬੀ, ਇਹ ਕਿਦਾਂ ਦੀ ਗੱਲ ਹੋਈ? ਭਾਬੀ, ਅਸੀਂ ਵਿੱਚੋਂ ਕੀ ਲੈਣਾ ਵਾ? ਅਸੀਂ ਤੇ ਇਹ ਸੋਚਦੇ ਆ ਇਹਦੀ ਰੋਟੀ ਪੱਕਣ ਡੈ ਪਊਗੀ, ਅਸੀਂ ਤਾਂ ਘੜੀ ਪਲ ਆਉਣਾ ਵਾ ਤੇ ਚੱਲ ਆਪਣੇ ਘਰ ਗਾਂਹ ਜਾਣਾ ਵਾ।
ਨਹੀਂ, ਮੈਂ ਵੀ 2-3 ਮਹੀਨੇ ਰੋਟੀਆਂ ਖਵਾ ਚੁੱਕੀ ਆ, ਖਲਾ ਦੂੰਗੀ, ਇਹ ਨਹੀਂ ਮੈਂ ਡੱਕਦੀ ਇਹਨਾਂ ਨੂੰ ਮੈਂ, ਤੇ ਤੁਸੀਂ ਕਰੋ ਵਿੱਚ ਹੋ ਕੇ।
ਚਲੋ ਠੀਕ ਆ, ਜੇ ਤੁਹਾਡੀ ਇਹੋ ਹੀ ਜਿੱਦ ਵਾ ਤਾਂ ਮਰਜ਼ੀ ਤੁਹਾਡੀ, ਫਿਰ ਮੈਂ ਤੇ ਕਰਾਉਣਾ ਹੀ ਆ, ਮੈਨੂੰ ਤਾਂ ਦੁੱਖ ਆਉਂਦਾ ਹੀ ਆ ਮੇਰਾ।
ਨੂਰ, ਓ ਨੂਰ, ਉਰੇ ਆ ਮੇਰਾ ਪੁੱਤ, ਮੇਰੀ ਗੱਲ ਸੁਣ, ਚੱਲੇਗਾ ਮੇਰੇ ਨਾਲ ਬਾਹਰ? ਕੀ ਖਾਣਾ ਫਿਰ ਅੱਜ?
ਮੋਮੋਸ।
ਮੋਮੋਜ਼ ਖਾਣੇ ਆ? ਚਲਾ ਚੱਲੀਏ ਦੋਵੇਂ ਜਣੇ।